ਪੰਜ ਸੌ ਦੀ, ਪੰਜ ਸੌ ਦੀ ਤਾਂ ਪਹਿਲਾਂ ਮਿੱਤਰਾ ਲੈ ਗਏ ਲੋਕ, ਪੰਜ ਸੌ ਦਾ ਵਾਧਾ, ਪੰਜ ਸੌ ਦੀ ਨਹੀਂ ਇਹ ਤੂੰ ਲਾ ਭਾਈ ਮੁੰਡਿਆ, ਚਾਰ ਸੌ ਦੀ ਦੇ ਦੇਗਾ।
ਹਾਂਜੀ ਹਾਂਜੀ। ਅੱਛਾ ਜੀ। ਕੋਈ ਨਹੀਂ, ਚਾਰ ਸੌ ਲਾ ਦਿੰਦੇ ਹਾਂ ਜੀ।
ਲੈ ਵੀ ਚਾਰ ਸੌ ਕਹਿਦਾ ਮੁੰਡੇ ਨੇ।
ਢਾਈ ਸੌ ਰੁਪਏ ਦੀ।
ਢਾਈ ਸੌ ਦੀ ਸ਼ਰਟ, ਢਾਈ ਸੌ ਦੀ ਦਾ ਠੀਕ ਆਰਾਮ ਵਾਲਾ ਰੇਟ।
ਹਾਂਜੀ। ਚਲੋ ਕੋਈ ਨਾ, ਡੇਢ ਸੌ ਦੇ ਦਿਓ।
ਡੇਢ ਸੌ, ਲੈ ਵੀ ਡੇਢ ਸੌ ਦੀ ਸ਼ਰਟ, ਡੇਢ ਸੌ ਦੀ ਸ਼ਰਟ, ਚਾਰ ਸੌ ਦੀ ਪੈਂਟ, ਸਾਢੇ ਪੰਜ ਸੌ ਸੂਟ ਤਿਆਰ।
ਹਾਂਜੀ।
ਇਦੂ ਲੋਅਰ ਕਿੰਨੇ ਦੀ ਆ ਇਹ?
ਡੇਢ ਸੌ ਰੁਪਏ ਦੀ।
ਡੇਢ ਸੌ ਸਿਰਫ।
ਹਾਂਜੀ।
ਲੈ ਵੀ ਸਿਰਫ ਡੇਢ ਸੌ ਦੀ ਲੋਅਰ। ਲੈ ਵੀ ਇਹ ਕਹਿੰਦੇ ਅਸੀਂ ਪੈਸੇ ਨਹੀਂ ਬਣਾਉਣੇ ਹੈਗੇ, ਵੀ ਇਸ ਦਾ ਗਾਹਕਾਂ ਦਾ ਪਿਆਰ ਲੈਣਾ। ਜਿਸ ਤੇ ਤੁਸੀਂ ਖੇੜੀ ਖੇੜੀ ਬ੍ਰਦਰ ਨੂੰ ਪਿਆਰ ਕਰਦੇ ਹੋ, ਵਧੀਆ ਸਤਿਕਾਰ ਕਰਦੇ ਹੋ, ਪਿਆਰ ਕਰਦੇ ਹੋ, ਇਸੇ ਤਰ੍ਹਾਂ ਹੀ ਤੁਹਾਡੇ ਲਈ ਵੱਡੀ ਆਫਰਾਂ ਲਾਤੀਆਂ ਅਗਰਾ। ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ, ਖੇੜੀ ਬ੍ਰਦਰ ਤੇ ਆਇਆ। ਖੇੜੀ ਬ੍ਰਦਰ ਤੇ ਵੱਡੇ ਆਫਰ ਲੈ ਕੇ, ਵੱਡੇ ਧਮਾਕੇ ਲੈ ਕੇ। ਅੱਗੇ ਤੁਸੀਂ ਦੇਖਦੇ ਹੋ ਖੇੜੀ ਬ੍ਰਦਰ ਜੀ ਦੀਆਂ ਜਿਹੜੀਆਂ ਵੀਡੀਓ ਦੇਖਦੇ ਹੋ, ਤੁਹਾਨੂੰ ਇੱਥੇ ਸਸਤੇ ਰੇਟਾਂ ਤੇ ਵਧੀਆ ਬ੍ਰਾਂਡਡ ਬੂਟ ਮਿਲਦੇ ਨੇ, ਸ਼ੂਜ਼ ਮਿਲਦੇ ਨੇ। ਪਰ ਅੱਜ ਵੱਡੀ ਆਫਰ, ਵੱਡੇ ਧਮਾਕੇ, ਤੁਸੀਂ ਰੇਟ ਸੁਣ ਕੇ ਜਿਹੜੇ ਹੈਰਾਨ ਹੋ ਜਾਵੋਗੇ। ਤੁਹਾਨੂੰ ਫਿੱਟ ਫੈਟ ਤਿਆਰ ਕਰਕੇ ਜਿਹੜਾ ਕਿ ਇੱਥੋਂ ਤੋਰਾਂਗੇ। ਸੋ ਕੱਪੜੇ ਦਾ ਕੰਮ ਸ਼ੁਰੂ ਕੀਤਾ, ਰੇਟ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਪਹਿਲਾਂ ਵੀ ਸਾਡੇ ਦਰਸ਼ਕਾਂ ਨੇ ਬਹੁਤ ਫਾਇਦੇ ਉਠਾਏ ਨੇ ਸਾਡੀ ਵੀਡੀਓ ਦੇ, ਤੇ ਪੈਂਟਾਂ, ਸ਼ਰਟਾਂ ਕਾਫੀ ਲੋਕਾਂ ਨੇ ਜਿਹੜੀਆਂ ਇੱਥੋਂ ਖਰੀਦੀਆਂ ਨੇ। ਭਰਾ, ਕਿੰਨੇ ਦੀ ਆ ਪੈਂਟ ਦੱਸ ਵੀ ਆ ਮੁੰਡਿਆ?
ਪੰਜ ਸੌ ਰੁਪਏ ਦੀ ਹੈ ਜੀ।
ਹੈ ਲਾ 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 ਮੈਂ ਲੈ ਪੰਜ ਸੌ ਦੀ, ਪੰਜ ਸੌ ਦੀ ਤਾਂ ਪਹਿਲਾਂ ਮਿੱਤਰਾ ਲੈ ਗਏ ਲੋਕ, ਪੰਜ ਸੌ ਦਾ ਵਾਧਾ, ਪੰਜ ਸੌ ਦੀ ਨਹੀਂ ਇਹ ਤੂੰ ਲਾ ਭਾਈ ਮੁੰਡਿਆ, ਚਾਰ ਸੌ ਦੀ ਦੇ ਦੇਗਾ।
ਪੰਜ ਸੌ ਦੀ। ਹਾਂਜੀ ਹਾਂਜੀ। ਅੱਛਾ ਜੀ। ਕੋਈ ਨਹੀਂ, ਚਾਰ ਸੌ ਲਾ ਦਿੰਦੇ ਹਾਂ ਜੀ।
ਲੈ ਵੀ ਚਾਰ ਸੌ ਕਹਿਦਾ ਮੁੰਡੇ ਨੇ, ਚਾਰ ਸੌ ਦੀ ਪੈਂਟ ਲੈ ਜਾਓ, ਇਦੋਂ ਵਧੀਆ ਸਸਤਾ ਰੇਟ ਨਹੀਂ ਮਿਲ ਸਕਦਾ। ਸੋ ਚਾਰ ਸੌ ਦੀ ਪੈਂਟ ਕਹਿੰਦਾ ਮੁੰਡੇ ਨੇ, ਪੰਜ ਸੌ ਕਿਹਾ ਸੀ ਇਹਨੂੰ। ਮੈਂ ਕਹਿੰਦਾ ਮਾਣ ਕਰਕੇ ਵੀ ਸਾਡੇ ਜਿਹੜੇ ਭਾਈ ਫੋਲੋਵਰ ਨੇ, ਸਾਡੇ ਗਾਹਕ ਨੇ ਜਿਹੜੇ ਵਧੀਆ ਨੇ, ਪਿਆਰ ਸਤਿਕਾਰ ਵਾਲੇ ਨੇ, ਵਧੀਆ ਤਲਾਤਾ ਡਾਉਂਦੇ ਨੇ, ਤਲਾਤੜ ਸਮਾਨ ਵਿਕਦਾ। ਸੋ ਕਹਿੰਦਾ ਤੁਹਾਡੇ ਲਈ ਪੈਂਟ ਹੈ ਸਿਰਫ ਜੀਨ ਦੀ ਪੈਂਟ ਚਾਰ ਸੌ ਦੀ, ਲੁਧਿਆਣੇ ਵਾਲੇ ਰੇਟ ਤੋਂ ਵੀ ਸਸਤਾ ਮਾਲ। ਆਹ ਵੀ ਦਿਖਾ ਕੇ ਕੀ ਆ, ਕੱਢ ਕੇ ਦਿਖਾ ਇਹ, ਦਿਖਾ ਕੱਢ ਕੇ ਕਹੇ ਜੀ ਇਹ।
ਇਹ ਹੈਗੀ ਸ਼ਰਟ ਜੀ। ਆਹ ਦੇਖੋ ਜੀ।
ਵਾਹ ਜੀ ਵਾਹ। ਅੱਛਾ, ਸਾਇਜ਼ ਸੂ ਸਾਰੇ ਨੇ ਚ।
ਆਹ ਦੇਖੋ। ਸਾਈਜ਼ ਮਿਲ ਜੂਗੀ ਜੀ ਐਮ ਤੋਂ ਲੈ ਕੇ ਐਕਸਲ ਤੱਕ।
ਅੱਛਾ, ਕਿੰਨੇ ਦੀ ਆ ਇਹ?
ਢਾਈ ਸੌ ਰੁਪਏ ਦੀ।
ਢਾਈ ਸੌ ਦੀ ਸ਼ਰਟ, ਢਾਈ ਸੌ ਦੀ ਦਾ ਠੀਕ ਆਰਾਮ ਵਾਲਾ ਰੇਟ।
ਹਾਂਜੀ। ਚਲੋ ਕੋਈ ਨਾ, ਡੇਢ ਸੌ ਦੇ ਦਿਓ।
ਡੇਢ ਸੌ, ਲੈ ਵੀ ਡੇਢ ਸੌ ਦੀ ਸ਼ਰਟ, ਡੇਢ ਸੌ ਦੀ ਸ਼ਰਟ, ਚਾਰ ਸੌ ਦੀ ਪੈਂਟ, ਸਾਢੇ ਪੰਜ ਸੌ ਸੂਟ ਤਿਆਰ।
ਹਾਂਜੀ।
ਇਦੋਂ ਵਧੀਆ ਆਫਰ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ ਪੂਰੇ ਮਾਲੇਰਕੋਟਲਾ ਦੇ ਵਿੱਚ, ਇਸ ਤੋਂ ਵਧੀਆ ਆਫਰ ਤੁਹਾਨੂੰ ਨਹੀਂ ਮਿਲ ਸਕਦੀ। ਪੰਜ ਸੌ ਦੀ ਕਹਿੰਦਾ ਦੀ ਮੁੰਡਾ ਪੈਂਟ, ਤੁਹਾਨੂੰ ਚਾਰ ਸੌ ਦੀ ਲਾਤੀ, ਢਾਈ ਸੌ ਦੀ ਕਹਿੰਦਾ ਦੀ ਤੁਹਾਨੂੰ ਡੇਢ ਸੌ ਦੀ ਲਾਤੀ। ਇਦੋਂ ਸਸਤਾ ਤਾਂ ਤੁਹਾਨੂੰ ਕਿਤੇ ਮਿਲ ਨਹੀਂ ਸਕਦਾ। ਅਜੇ ਕੱਪੜਾ ਵੀ ਪੂਰਾ ਵਧੀਆ, ਪੂਰਾ ਵਧੀਆ ਕੱਪੜਾ। ਤੁਸੀਂ ਆ ਕੇ ਜ਼ਰੂਰ ਦੇਖੋ ਖੇੜੀ ਬ੍ਰਦਰ ਤੇ ਇੱਕ ਵਾਰ, ਰਾਜੇ ਦਾ ਬਾਗ, ਮਾਲੇਰਕੋਟਲਾ। ਹੋਰ ਦਿਖਾ ਵੀ ਕੀ ਕੀ ਵੈਰਾਈਟੀਆਂ ਨੇ।
ਆਹ ਚੱਕੋ ਜੀ ਟੀ-ਸ਼ਰਟ ਫੁੱਲ ਸਲੀਵ।
ਹੂੰ
ਤੇ ਆਹ ਮਿਲ ਜੂ ਰਾਊਂਡ ਨੈਕ ਟੀ-ਸ਼ਰਟ।
ਵਾਹ ਜੀ ਵਾਹ, ਜਾਂ ਤਾਂ ਨਾਈਕੀ ਵਾਲੀ ਹੈ ਨਾ। ਵਾਹ ਜੀ ਵਾਹ, ਵਧੀਆ ਚੀਜ਼ ਹੈ ਵੀ।
ਹਾਂਜੀ ਹਾਂਜੀ। ਆਹ ਦੇਖੋ ਜੀ ਲੋਅਰ।
ਹੂੰ ਲੋਅਰ ਕਿੰਨੇ ਦੀ ਹੈ ਇਹ?
ਡੇਢ ਸੌ ਰੁਪਏ ਦੀ।
ਡੇਢ ਸੌ ਸਿਰਫ?
ਹਾਂਜੀ।
ਲੈ ਵੀ ਸਿਰਫ ਡੇਢ ਸੌ ਦੀ ਲੋਅਰ, ਸਿਰਫ ਡੇਢ ਸੌ ਦੀ ਲੋਅਰ। ਹੋਰ ਹੋਰ ਕਲਰ ਕੁਲਰ ਇਹ ਚ ਡਿਜ਼ਾਈਨ?
ਕਲਰ ਕਲਰ ਵਾਧੂ ਮਿਲ ਜਾਣਗੇ ਜੀ।
ਹੂੰ ਸਾਰੀ ਡੇਢ ਡੇਢ ਸੌ ਦੀ।
ਆਹ ਦੇਖੋ। ਹਾਂਜੀ ਹਾਂਜੀ।
ਲੈ ਵੀ ਲੈ ਜਾਓ ਡੇਢ ਡੇਢ ਸੌ ਨੂੰ ਮਾਲ, ਡੇਢ ਡੇਢ ਸੌ ਨੂੰ ਲੋਅਰ।
ਆਹ ਲਓ ਟੀ-ਸ਼ਰਟ, ਟੀ-ਸ਼ਰਟ 'ਚ ਵੀ ਕਲਰ ਮਿਲ ਜਾਣਗੇ ਜੀ ਤੁਹਾਨੂੰ।
ਇਹ ਕਿੰਨੇ ਵਾਲੀ ਆ?
ਇਹ ਵੀ ਦੋ ਸੌ ਰੁਪਏ ਦੀ।
ਦੋ ਸੌ ਦੀ ਟੀ-ਸ਼ਰਟ ਲੈ ਜਾਓ ਲੁੱਟ ਕੇ ਮੇਲਾ। ਨਵਾਂ ਸ਼ੁਰੂ ਕੀਤਾ, ਹਜੇ ਮਹੂਰਤ ਕੱਲ੍ਹ ਨੂੰ ਕਰਨਾ ਇਹਨਾਂ ਨੇ, ਹਜੇ ਮਹੂਰਤ ਕਰਨਾ। ਮਹੂਰਤ ਤੋਂ ਪਹਿਲੇ ਕਹਿਤਾ ਵੀ ਆ ਜਾਓ, ਤੁਹਾਨੂੰ ਰੇਟ ਦੱਸਤੇ, ਇਦੋਂ ਸਸਤਾ ਰੇਟ ਹੁਣ ਇੱਕ ਵਾਰ ਕਹਿਤਾ ਇਹਨੇ ਪੰਜ ਸੌ ਕਰੀ, ਤੈਨੂੰ ਚਾਰ ਸੌ ਦੀ ਕਰਤੀ, ਲੈ ਜਾਓ ਆ ਕੇ ਦਵਾ ਦਵਾ। ਹੋਰ ਦਿਖਾ ਵੀ ਕੀ ਕੀ ਚੀਜ਼ਾਂ ਨੇ। ਆਹ ਸ਼ਰਟ 'ਚ ਕਲਰ ਹੋਰ ਵੀ ਨੇ, ਰੰਗ?
ਹਾਂਜੀ ਹਾਂਜੀ, ਆਹ ਦੇਖੋ, ਵਾਧੂ ਰੰਗ ਨੇ ਜੀ, ਜਿੰਨੇ ਮਰਜ਼ੀ ਚੱਕੋ।
ਕਿੰਨੇ ਕੁ ਰੰਗ ਨੇ? ਵਾਹ ਜੀ ਵਾਹ। ਅੱਛਾ।
ਆਹ ਲਓ ਜੀ।
ਹੂੰ ਲੈ ਵੀ ਇਹ ਕਹਿੰਦੇ ਸੀ ਪੈਸੇ ਨਹੀਂ ਬਣਾਉਣੇ ਹੈਗੇ, ਵੀ ਇਸ ਦਾ ਗਾਹਕਾਂ ਦਾ ਪਿਆਰ ਲੈਣਾ। ਜਿਸ ਤੇ ਤੁਸੀਂ ਖੇੜੀ ਖੇੜੀ ਬ੍ਰਦਰ ਨੂੰ ਪਿਆਰ ਕਰਦੇ ਹੋ, ਵਧੀਆ ਸਤਿਕਾਰ ਕਰਦੇ ਹੋ, ਪਿਆਰ ਕਰਦੇ ਹੋ, ਇਸੇ ਤਰ੍ਹਾਂ ਹੀ ਤੁਹਾਡੇ ਲਈ ਵੱਡੀ ਆਫਰਾਂ ਲਾਤੀਆਂ। ਅਗਰ ਬੂਟ ਲੈਣ ਆਉਂਦਾ ਸੀ ਇੱਥੇ, ਅਗਲਾ ਕਹਿੰਦਾ ਸੀ ਯਾਰ ਕੱਪੜੇ ਲੈਣ ਸਾਨੂੰ ਬਾਜ਼ਾਰ ਜਾਣਾ ਪੈਂਦਾ ਸੀ, ਪਰ ਹੁਣ ਨਹੀਂ, ਤੁਹਾਨੂੰ ਕੱਪੜੇ ਲੈਣ ਬਾਜ਼ਾਰ ਜਾਂ ਲੁਧਿਆਣਾ ਵੱਡੇ ਸ਼ਹਿਰਾਂ ਨਹੀਂ ਜਾਣਾ ਪਊਗਾ। ਖੇੜੀ ਬ੍ਰਦਰ ਦੇ ਉੱਪਰ ਅਵੇਲੇਬਲ ਆ ਸਾਰਾ ਕੁਛ। ਡੇਢ ਸੌ ਦੀ ਸ਼ਰਟ, ਦਾਅਵਾ ਹੈਗਾ ਸਾਡਾ, ਵਾਅਦਾ ਹੈਗਾ, ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਹੋਰ ਦਿਖਾ ਵੀ ਕੀ ਕੀ ਚੀਜ਼ਾਂ ਨੇ।
ਉਹ ਦੇਖੋ ਜੀ, ਟੀ-ਸ਼ਰਟ 'ਚ ਵੀ ਕਲਰ ਮਿਲ ਜਾਣਗੇ, ਡਿਜ਼ਾਈਨ ਵਾਧੂ।
ਹੂੰ
ਆਹ ਲਓ ਜੀ,
ਇਹਦਾ ਬਹੁਤ ਰੰਗ ਚੱਕੀ ਫਿਰਦਾ ਯਾਰ ਤੂੰ।
ਵਾਧੂ ਰੰਗ ਹੈ ਜੀ।
ਵਾਹ ਜੀ ਵਾਹ। ਜਿਸ ਤਰ੍ਹਾਂ ਦਾ ਤੁਸੀਂ ਰੰਗ ਪਸੰਦ ਕਰਦੇ ਹੋ, ਹਰ ਪ੍ਰਕਾਰ ਦਾ ਰੰਗ ਤੁਹਾਨੂੰ ਇਹਨਾਂ ਟੀ-ਸ਼ਰਟ, ਇਹਨਾਂ ਸ਼ਰਟ ਵਿੱਚ ਮਿਲ ਜਾਏਗਾ। ਇਹ ਪੈਂਟਾਂ ਵੀ ਸਾਰੀਆਂ ਸੇਮ ਹੀ ਨੇ, ਇੱਕ ਫਰਕ ਹੈ ਇਹਨਾਂ ਦਾ ਕੋਈ ਮਾੜਾ ਮੋਟਾ?
ਇਹਨਾਂ ਦਾ ਥੋੜ੍ਹਾ ਜਿਹਾ ਫਰਕ ਹੈ ਜੀ।
ਓਕੇ, ਦਿਖਾ ਦੇ ਮਾੜਾ ਮੋਟਾ ਕਹੇ ਜਿਹੀਆਂ ਜਿਹੜੀਆਂ ਹੁੰਦੇ ਅੱਜ ਕੱਲ੍ਹ ਮੁੰਡੇ ਪਾਉਂਦੇ ਨੇ ਕੱਟ ਕੁੱਟ ਵਾਲੀਆਂ ਉਹ ਹੈਗੀਆਂ ਨੇ, ਉਹ ਦਿਖਾ ਦੇ।
ਹਾਂਜੀ, ਆਹ ਲਓ, ਕੱਟ ਕੁੱਟ ਵਾਲੀ ਵੀ ਮਿਲ ਜੂਗੀ। ਆਹ ਦੇਖੋ, ਇਹ ਲਾਈਨਿੰਗ ਸਲੱਬ ਕੱਟ ਵਾਲੀ ਆਪਾਂ ਕੱਢੀ ਸੀ ਉਰੀ ਸੀਗੀ, ਕਿੱਥੇ ਗਈ ਜਿਹੜੀ ਆਪਾਂ ਪਹਿਲਾਂ ਦਿਖਾਈ ਸੀ?
ਦਿਖਾ ਦਿਖਾ ਲਿਆ। ਹੂੰ
ਆ ਰਹੀ। ਆਹ ਦੇਖੋ,
ਅੱਛਾ, ਓਕੇ ਓਕੇ। ਇਹ ਕਿੰਨੇ ਵਾਲੀ ਆ?
ਇਹ ਚਾਰ ਸੌ, ਜਿਹੜੀ ਆਪਾਂ ਪੰਜ ਸੌ ਗਈ ਸੀ।
ਚਾਰ ਸੌ। ਲੈ ਵੀ ਇਹ ਵੀ ਚਾਰ ਸੌ। ਜਿਹੜੀ ਪੈਂਟ ਹਜ਼ਾਰ ਹਜ਼ਾਰ ਰੁਪਏ ਦੀ ਮਿਲਦੀ ਆ ਆਮ, ਇਹਨੇ ਪੰਜ ਸੌ ਕਿਹਾ ਦੀ, ਆਪਾਂ ਹੋਰ ਘਟਾਤੀ। ਦੇਖੋ ਅੱਜ ਕੱਲ੍ਹ ਜਿਹੜੇ ਮੁੰਡੇ ਪਾਉਂਦੇ ਨੇ, ਚਾਰ ਸੌ ਰੁਪਏ ਦੀ ਸਿਰਫ ਸ਼ਰਟ। ਲੈ ਵੀ ਇਦੂ ਵੱਡਾ ਆਫਰ ਤੁਹਾਨੂੰ ਕਿਤੇ ਮਿਲ ਨਹੀਂ ਸਕਦਾ, ਸਾਡਾ ਦਾਅਵਾ, ਇਸ ਤੋਂ ਵੱਡਾ ਆਫਰ ਤੁਹਾਨੂੰ ਕਿਤੇ ਨਹੀਂ ਮਿਲ ਸਕਦਾ। ਕੰਮ ਨਵਾਂ ਸ਼ੁਰੂ ਕੀਤਾ ਸਿਰਫ ਗਾਹਕਾਂ ਦਾ ਪਿਆਰ ਲੈਣ ਲਈ, ਵੀ ਗਾਹਕ ਵੱਧ ਤੋਂ ਵੱਧ ਆ ਕੇ ਪਿਆਰ ਲੈਣ ਤੇ ਇਸ ਦੁਕਾਨ ਤੇ ਖੇੜੀ ਬ੍ਰਦਰ ਤੇ ਆਉਣ। ਸੋ ਤੁਸੀਂ ਵੀ ਇੰਤਜ਼ਾਰ ਵਾਲਾ ਨਾ ਕਰੋ, ਦਵਾ ਦਵ ਖੇੜੀ ਬ੍ਰਦਰ ਤੇ ਰਾਜੇ ਦਾ ਬਾਗ ਸਾਹਮਣੇ ਸੁਬਹਾਨ ਹਸਪੀਟਲ ਮਾਲੇਰਕੋਟਲਾ ਪਹੁੰਚੋ ਅਤੇ ਲੁੱਟ ਲਓ ਮੇਲਾ। ਇਹ ਨਾ ਹੋਵੇ ਬਾਅਦ ਚ ਗਾਹਕ ਵੱਧ ਪੈ ਰੇਟ ਚੱਕ ਦੇਣ ਇਹ। ਇਸ ਤੋਂ ਪਹਿਲਾਂ ਤੇ ਆ ਕੇ ਦਵਾ ਦਵ ਲੈ ਜਾਓ ਚਾਰ ਸੌ ਦੀ ਪੈਂਟ, ਡੇਢ ਸੌ ਦੀ ਟੀ-ਸ਼ਰਟ। ਧੰਨਵਾਦ ਜੀ।